ਬਈ ਲੋਕ ਸਭਾ ਦੀਆਂ ਵੋਟਾਂ ਆਪਣੇ ਪੰਜਾਬ ਵਿੱਚ ਆ ਗਈਆਂ ਤੇ ਪ੍ਰਚਾਰ ਜੋਰਾਂ ਸ਼ੋਰਾਂ ਤੇ ਆ ਤੇ ਕੁਝ ਦਿਨਾਂ ਤੱਕ ਹੀ ਵੋਟਾਂ ਪੈਣ ਵਾਲੀਆਂ। ਤੇ ਜਿਨ੍ਹਾਂ ਲੀਡਰਾਂ ਦੇ ਅਜੇ ਤੱਕ ਅਸੀਂ ਮੂੰਹ ਨਹੀਂ ਵੇਖੇ, ਉਹੀ ਹੁਣ ਸਾਡੇ ਪਿੰਡਾਂ ਜਾਣ ਕੇ ਹੱਥ ਜੋੜ ਜੋੜ ਕੇ ਆਪਣੀਆਂ ਵੋਟਾਂ ਮੰਗ ਰਹੇ ਆ। ਤੇ ਅਸੀਂ ਵੀ ਕਈ ਵਾਰੀ ਆਪਣੀ ਫੋਕੀ ਬੱਲੇ ਬੱਲੇ ਵਾਸਤੇ ਉਹਨਾਂ ਦੇ ਨਾਲ ਨਾ ਫੋਟੋ ਖਿਚਾਵਾਂਗੇ, ਉਹਨਾਂ ਦੇ ਨਾਲ ਨਾਲ ਅੱਗੇ ਅੱਗੇ ਰਵਾਂਗੇ ਵੀ ਪਤਾ ਨਹੀਂ ਇਹਨਾਂ ਨੇ ਸਾਨੂੰ ਕੀ ਦੇ ਦੇਣਾ। ਤੇ ਫੋਟੋ ਖਿਚਾਉਨੇ ਆ ਤੇ ਜਦੋਂ ਆਪਦੇ ਘਰ ਚਲਾਵਾਂਗੇ ਤੇ ਕਵਾਂਗੇ ਸਾਡੀ ਮੰਤਰੀ ਨਾਲ ਯਾਰੀ ਆ। ਮੈਂ ਵੀ ਫੋਟੋ ਖਿਚਾਉਣ ਦੇ ਚੱਕਰ 'ਚ ਫੋ- ਫੋਕੀ ਬੱਲੇ ਬੱਲੇ ਦੇ ਚੱਕਰ 'ਚ ਮੰਤਰੀ ਨਾਲ ਫੋਟੋ ਖਿਚਾਈ ਤੇ ਜਦੋਂ ਐ ਵੱਡੀ ਕਰਕੇ ਕੰਧ ਨਾਲ ਲਾਉਣ ਲੱਗਾ ਸਾਹਮਣੇ, ਤੇ ਸਾਹਮਣੇ ਮੇਰੇ ਸਵਰਗਵਾਸੀ ਬਾਪੂ ਦੀ ਫੋਟੋ ਲੱਗੀ ਹੋਈ ਸੀ, ਜਿਸ ਦੀ ਮੌਤ ਕਰਜ਼ੇ ਕਾਰਨ ਹੋਈ ਆ। ਚੰਗਾ ਬੀਜ, ਚੰਗਾ ਸਾਨੂੰ ਅ, ਫਸਲਾਂ ਦੇ ਰੇਟ ਨਾ ਮਿਲਣ ਕਰਕੇ ਤੇ ਕਰਜ਼ਾ ਸਿਰ ਚੜ ਗਿਆ ਤੇ ਇਸ ਕਰਕੇ ਉਹਦੀ ਮੌਤ ਹੋ ਗਈ। ਜੇ ਚੰਗਾ ਰੇਟ ਮਿਲਿਆ ਹੁੰਦਾ ਤੇ ਉਹਦੀ ਮੌਤ ਨਾ ਹੁੰਦੀ। ਉਹ ਮੈਨੂੰ ਫੋਟੋ ਕਹਿ ਰਹੀ ਸੀ ਕਿ ਜੇ ਚੰਗਾ ਰੇਟ ਮਿਲਿਆ ਹੁੰਦਾ, ਇਹਨਾਂ ਸਰਕਾਰਾਂ ਨੇ ਸਾਨੂੰ ਚੰਗਾ ਰੇਟ ਦਿੱਤਾ ਹੁੰਦਾ, ਸਾਨੂੰ ਚੰਗੇ ਫਸਲਾਂ ਦੇ ਰੇਟ ਦਿੰਦੇ, ਚੰਗੇ ਬੀਜ ਦਿੰਦੇ ਤੇ ਮੇਰੇ ਸਿਰ ਕਰਜ਼ਾ ਨਾ ਚੜਦਾ ਤੇ ਮੇਰੀ ਮੌਤ ਨਾ ਹੁੰਦੀ। ਤੇ ਜਦੋਂ ਦੂਜੀ ਤਸਵੀਰ ਲਾ ਵੇ- ਵੱਲ ਵੇਖਿਆ ਤੇ ਲਾਗੇ ਮੇਰੀ ਮਾਂ ਦੀ ਤਸਵੀਰ ਲੱਗੀ ਹੋਈ ਸੀ ਟੰਗੀ। ਉਹਦੀ ਮੌਤ ਵੀ ਬਿਮਾਰੀ ਕਾਰਨ ਹੋਈ ਆ। ਚੰਗੀ ਬਿਮਾਰ ਜ਼ਿਆਦਾ ਹੋ ਗਈ ਤੇ ਸਾਡੇ ਲਾਗੇ ਚੰਗਾ ਹਸਪਤਾਲ ਨਹੀਂ ਸੀ, ਚੰਗੀਆਂ ਸਿਹਤ ਸਹੂਲਤਾਂ ਨਹੀਂ ਸੀ, ਇਸ ਕਰਕੇ ਸਮੇਂ ਸਿਰ ਸਹੂਲਤ ਨਾ ਮਿਲਣ ਕਾਰਨ ਉਹਦੀ ਮੌਤ ਹੋ ਗਈ। ਤੇ ਉਹ ਵੀ ਮੈਨੂੰ ਫਟਕਾਰ ਰਹੀ ਸੀ ਕਿ ਜੇ ਸਮੇਂ ਸਿਰ ਮੇਰਾ ਇਲਾਜ ਹੋ ਜਾਂਦਾ, ਇਹ ਸਰਕਾਰਾਂ ਚੰਗੀਆਂ ਸਾਨੂੰ ਸਿਹਤ ਸਹੂਲਤਾਂ ਦਿੰਦੀਆਂ ਤੇ ਸਮੇਂ ਸਿਰ ਮੈਨੂੰ ਦਵਾਈ ਮਿਲਦੀ ਤੇ ਮੇਰੀ ਮੌਤ ਨਾ ਹੁੰਦੀ ਤੇ ਮੈਂ ਵੀ ਤੇਰੇ ਕੋਲ ਹੁੰਦੀ। ਤੇ ਤੀਜੀ ਤਸਵੀਰ ਥੱਲੇ ਮੇਰੇ ਬੱਚੇ ਦੀ, ਜਿਸ ਨੇ ਐਮ ਏ ਬੀ ਏ ਤੱਕ ਪੜ੍ਹਾਈ ਕੀਤੀ ਸੀ ਤੇ ਚੰਗਾ ਕੋਰਸ ਕੀਤਾ ਸੀ, ਪਰ ਉਹਨੂੰ ਇੱਥੇ ਨੌਕਰੀ ਨਹੀਂ ਮਿਲੀ। ਚੰਗਾ ਕੋਰਸ ਕਰਨ ਦੇ ਬਾਵਜੂਦ, ਚੰਗੀ ਪੜ੍ਹਾਈ ਕਰਨ ਦੇ ਬਾਵਜੂਦ ਬੱਤੀ ਤੇਤੀ ਲੱਖ ਲਾ ਕੇ ਉਹ ਬਾਹਰਲੇ ਦੇਸ਼ ਧੱਕੇ ਖਾ ਰਿਹਾ। ਉਹਨੇ ਆਟਾ ਗੁੰਨਦੇ ਦੀ ਤੇ ਰੋਟੀਆਂ ਪਕਾਉਂਦੀ ਤਸਵੀਰ ਭੇਜੀ ਆ ਤੇ ਥੱਲੇ ਲਿਖਿਆ ਸੀ, ਮਾਂ ਤੇਰੇ ਹੱਥਾਂ ਦੀਆਂ ਪੱਕੀਆਂ ਖਾਣ ਨੂੰ ਬੜਾ ਹੀ ਚਿੱਤ ਕਰਦਾ। ਉਹ ਵੀ ਮੈਨੂੰ ਤਸਵੀਰ ਕਹਿ ਰਹੀ ਸੀ ਕਿ ਬਾਪੂ, ਜਿਸ ਤਰ੍ਹਾਂ ਤੂੰ ਮੈਨੂੰ ਔਖੇ ਹੋ ਕੇ ਪੜਾਇਆ, ਜੇ ਮੈਨੂੰ ਕਿਤੇ ਕੋਰਸ ਕੀਤਾ ਸੀ, ਮੈਨੂੰ ਇੱਥੇ ਨੌਕਰੀ ਮਿਲ ਜਾਂਦੀ ਤੇ ਮੈਨੂੰ ਪਰਦੇਸਾਂ ਵਿੱਚ ਧੱਕੇ ਨਾ ਖਾਣੇ ਪੈਂਦੇ ਤੇ ਆਪਣੀਆਂ ਰੋਟੀਆਂ ਆਪ ਨਾ ਪਕਾਉਣੀਆਂ ਪੈਂਦੀਆਂ। ਮੈਂ ਵੀ ਤੇਰੇ ਕੋਲ ਹੁੰਦਾ, ਤੇਰੇ ਨਾਲ ਹੱਥ ਵਟਾਉਂਦਾ। ਇਸ ਕਰਕੇ ਇਹਨਾਂ ਲੀਡਰਾਂ ਨੇ ਆਪਾਂ ਨੂੰ ਕੁਛ ਨਹੀਂ ਦੇਣਾ। ਆਹ ਤਸਵੀਰ ਜਿਹੜੀ ਆ, ਇਹਨੇ ਤਸਵੀਰ ਨੇ ਕੁਛ ਨਹੀਂ ਦੇਣਾ। ਇਸ ਕਰਕੇ ਆਪਣਾ ਸੋਚ, ਆਪਣੇ ਭਵਿੱਖ ਦਾ ਸੋਚ। ਤੇ ਉਹ ਤਸਵੀਰ ਜਦੋਂ ਇਹ ਸਭ ਕੁਝ ਸੁਣਿਆ ਤੇ ਉਹ ਤਸਵੀਰ ਮੰਤਰੀ ਦੀ ਥੱਲੇ ਡਿੱਗ ਪਈ। ਤੇ ਮੈਂ ਵੀ ਸੋਚਿਆ ਕਿ ਯਾਰ ਮੈਂ ਲਕੀਰ ਦਾ ਫਕੀਰ ਨਹੀਂ ਬਣੂੰਗਾ, ਮੈਂ ਇਸ ਫੋਕੀ ਬੱਲੇ ਬੱਲੇ ਵਾਸਤੇ, ਇੱਕ ਫੋਕੀ ਫੋਟੋ ਵਾਸਤੇ ਮੈਂ ਆਪਣਾ ਭਵਿੱਖ, ਆਪਣੇ ਬੱਚਿਆਂ ਦਾ ਭਵਿੱਖ ਦਾਅ ਤੇ ਨਹੀਂ ਲਾਉਂਗਾ, ਇਸ ਲੀਡਰਾਂ ਨਾਲ ਫੋਟੋ ਨਹੀਂ ਖਾਊ ਖਿਚਾਊਂਗਾ।
ਵੋਟਾਂ ਵਾਲੇ ਦਿਨ ਚੰਗਾ ਲੀਡਰ ਚੁਣੂਗਾ, ਚੰਗੇ ਲੀਡਰ ਨੂੰ ਵੋਟਾਂ ਪਾਵਾਂਗੇ, ਚੰਗੀ ਸਰਕਾਰ ਬਣਾਵਾਂਗੇ, ਤਾਂ ਜੋ ਮੇਰੇ ਤੇ ਮੇਰੇ ਬੱਚਿਆਂ ਦੇ ਭਵਿੱਖ ਬਾਰੇ ਸੋਚੇ। ਤੇ ਤੁਸੀਂ ਵੀ ਚੰਗੇ ਲੀਡਰ ਨੂੰ ਵੋਟਾਂ ਪਾਉਣੀਆਂ, ਲਕੀਰ ਤੇ ਫਕੀਰ ਮੇਰੇ ਵਾਂਗੂ ਨਹੀਂ ਬਣਨਾ।